ਅੱਜ ਹਲਕਾ ਜਲਾਲਾਬਾਦ ਦੇ ਨਾਲ ਲੱਗਦੇ ਪਿੰਡ ਢੰਡੀ ਕਦੀਮ ਵਿਖੇ ਬੀਜੇਪੀ ਦੇ ਵੱਲੋਂ ਸੌ ਲੋੜਵੰਦ ਹੜ੍ਹ ਪੀੜਤ ਪਰਿਵਾਰਾਂ ਨੂੰ ਰਾਸ਼ਨ ਮੁਹੱਈਆ ਕਰਵਾਇਆ ਗਿਆ। ਜਿਵੇਂ ਕਿ ਬੀਤੇ ਦਿਨ ਪੰਜਾਬ ਦੇ ਵਿੱਚ ਹੜ੍ਹਾਂ ਦੇ ਪਾਣੀ ਨਾਲ ਹਜ਼ਾਰਾਂ ਏਕੜ ਫਸਲਾਂ ਦਾ ਤੇ ਕਈ ਘਰਾਂ ਦਾ ਨੁਕਸਾਨ ਹੋਇਆ ਸੀ, ਜਿਸ ਦੌਰਾਨ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਲਈ ਕਈ ਜਥੇਬੰਦੀਆਂ ਤੇ ਕਈ ਸਮਾਜ ਸੇਵੀ ਤੇ ਕਈ ਲੀਡਰ ਸਹਿਬਾਨ ਅੱਗੇ ਆਏ, ਤਾਂ ਉੱਥੇ ਹੀ ਉਹਨਾਂ ਹੜ੍ਹਾਂ ਦੇ ਪਾਣੀ ਦੀ ਮਾਰ ਤੋਂ ਬਾਅਦ ਕੁਝ ਲੀਡਰਾਂ ਵੱਲੋਂ ਤੇ ਸਮਾਜ ਸੇਵੀਆਂ ਦੇ ਵੱਲੋਂ ਲੋੜਵੰਦ ਹੜ੍ਹ ਪੀੜਤ ਪਰਿਵਾਰਾਂ ਤੱਕ ਲਗਾਤਾਰ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਇਸ ਦੇ ਤਹਿਤ ਹੀ ਅੱਜ ਬੀਜੇਪੀ ਦੇ ਫਾਜ਼ਿਲਕਾ ਦੇ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਦੇ ਵੱਲੋਂ ਸੇਵਾ ਪਖਵਾੜਾ ਸਕੀਮ ਤਹਿਤ ਪਿੰਡ ਢੰਡੀ ਕਦੀਮ ਵਿਖੇ ਕਰੀਬ ਸੌ ਲੋੜਵੰਦ ਹੜ੍ਹ ਪੀੜਤ ਪਰਿਵਾਰਾਂ ਨੂੰ ਰਾਸ਼ਨ ਭੇਜਿਆ ਗਿਆ। ਇਸ ਮੌਕੇ ਪਿੰਡ ਦੇ ਲੋਕਾਂ ਦੇ ਵੱਲੋਂ ਤੇ ਬੀਜੇਪੀ ਦੇ ਸਮਰਥਕਾਂ ਦੇ ਵੱਲੋਂ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਅਤੇ ਪੰਜਾਬ ਪ੍ਰਧਾਨ ਚੌਧਰੀ ਸੁਨੀਲ ਕੁਮਾਰ ਜਾਖੜ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ। ਅੱਜ ਜਿਹੜਾ ਰਾਸ਼ਨ ਵੰਡਿਆ ਜਾ ਰਿਹਾ ਤੁਹਾਡੇ ਵੱਲੋਂ ਪਿੰਡ ਦੇ ਵਿੱਚ, ਕਿੰਨਾ ਦੇ ਤਰਫੋਂ ਭੇਜਿਆ ਗਿਆ ਤੇ ਕੀ ਕੁਝ ਦਿੱਤਾ ਜਾ ਰਿਹਾ ਤੇ ਕਿੰਨੇ ਪਰਿਵਾਰਾਂ ਤੱਕ ਪਹੁੰਚੇਗਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਚੌਧਰੀ ਸੁਨੀਲ ਕੁਮਾਰ ਜਾਖੜ ਜੀ ਦਾ, ਔਰ ਜਿਹੜਾ ਰਾਸ਼ਨ ਹੈ ਸਰਦਾਰ ਸੁਖਵਿੰਦਰ ਸਿੰਘ ਕਾਕਾ ਕੰਬੋਜ ਜੀ ਵੱਲੋਂ ਭੇਜਿਆ ਗਿਆ ਤੇ ਜਿਹੜਾ ਰਾਸ਼ਨ ਹੈ ਸਾਡੇ ਕੋਲ ਇਹ ਲਗਭਗ ਸੌ ਪਰਿਵਾਰ ਦਾ ਜੀ, ਸੌ ਫਾਰਮ ਹੈ ਔਰ ਬਹੁਤ ਵਧੀਆ ਜਿਹੜਾ ਇੱਕ ਉਪਰਾਲਾ ਹੈਗਾ ਬੀਜੇਪੀ ਵੱਲੋਂ, ਬਹੁਤ ਵੱਡੀ ਸੇਵਾ ਨਿਭਾ ਰਿਹਾ ਸਾਡੇ ਬਾਈ ਕਾਕਾ ਕੰਬੋਜ ਜੀ।
ਹੂੰ ਹੂੰ
ਔਰ ਮਤਲਬ ਸਭ ਤੋਂ ਵੱਡੀ ਗੱਲ ਹੈ ਜੀ, ਦੁੱਖ ਸੁੱਖ ਦੇ ਵਿੱਚ ਉਹਨਾਂ ਵੱਲੋਂ ਹਰੇਕ ਚੀਜ਼ ਜਿਹੜੀ ਹੈ ਉਹ ਜਿੰਨੀ ਵੀ ਅਹ, ਮਤਲਬ ਜਿਹੜੀ ਚੀਜ਼ ਦੀ ਜ਼ਰੂਰਤ ਸੀਗੀ ਉਹਨਾਂ ਨੇ ਉਹ ਪਹੁੰਚਾਈ ਹੈ ਜੀ।
ਪਹਿਲਾਂ ਫਾਰਮ ਭਰੇ ਸੀ ਇਹਨਾਂ ਦੇ?
ਹਾਂਜੀ ਹਾਂਜੀ, ਪਹਿਲਾਂ ਫਾਰਮ ਭਰੇ ਗਏ ਸੀਗੇ ਆਪਣੇ ਸਰਪੰਚ ਬਲਵਿੰਦਰ ਸਿੰਘ ਵੱਲੋਂ, ਟੋਟਲ ਪੰਚਾਇਤ ਮੈਂਬਰ ਸਾਹਿਬ ਵੀ ਹੈਗੇ ਆ ਤੇ ਉਹਨਾਂ ਦੇ ਮਤਲਬ ਅਗਵਾਈ ਦੇ ਹੇਠ ਜਿਹੜਾ ਅੱਜ ਇਹ ਰਾਸ਼ਨ ਅਸੀਂ ਇਹ ਵੰਡ ਰਹੇ ਹਾਂ।
ਹੂੰ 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 ਇਹ ਜਿਨ੍ਹਾਂ ਦੀਆਂ ਫਸਲਾਂ ਪ੍ਰਭਾਵਿਤ ਹੋਈਆਂ ਸੀ ਉਹਨਾਂ ਨੂੰ ਦਿੱਤਾ ਜਾ ਰਿਹਾ?
ਜੀ ਜੀ, ਉਹਨਾਂ ਨੂੰ ਦਿੱਤਾ ਜਾ ਰਿਹਾ, ਜਾਂ ਜਿਹੜੇ ਵਿਚਾਰੇ ਜਿਨ੍ਹਾਂ ਦੇ ਘਰ ਵਾਲੇ ਇਸ ਦੁਨੀਆ ਤੋਂ ਚਲੇ ਗਏ ਆ, ਛੋਟੇ ਬੱਚੇ ਆ, ਜਾਂ ਜਿਨ੍ਹਾਂ ਦੀ ਜ਼ਮੀਨ ਨਹੀਂ ਹੈਗੀ, ਜਿਨ੍ਹਾਂ ਦੇ ਬੱਚੇ ਛੋਟੇ ਕਮਾਉਣ ਵਾਲੇ ਨਹੀਂ, ਉਹਨਾਂ ਨੂੰ ਖਾਸ ਕਰਕੇ ਜੀ।
ਹੂੰ ਹੂੰ ਇਹ ਰਸੋਈ ਦਾ ਸਮਾਨ ਹੈ ਸਾਰਾ?
ਹਾਂਜੀ, ਸਾਰਾ ਰਸੋਈ ਦਾ ਸਮਾਨ ਹੈ ਜੀ, ਰਾਸ਼ਨ ਹੈ ਜੀ।
ਹਾਂ।
ਤੇ ਤਹਿ ਦਿਲੋਂ ਧੰਨਵਾਦ ਹੈ ਜੀ ਕਾਕਾ ਕੰਬੋਜ ਦਾ।
ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਨਾਮ ਮੇਰਾ ਗੁਰਮੁਖ ਸਿੰਘ ਹੈ, ਪਿੰਡ ਢੰਡੀ ਕਦੀਮ ਹੈ ਜੀ।
ਅੱਜ ਜਿਹੜਾ ਰਾਸ਼ਨ ਵੰਡਿਆ ਜਾ ਰਿਹਾ ਕਿ ਇਹ ਕਿਹਨਾਂ ਵੱਲੋਂ ਵੰਡਿਆ ਜਾ ਰਿਹਾ?
ਇਹ ਜੀ ਬੀਜੇਪੀ ਦੇ ਪ੍ਰਧਾਨ ਕਾਕਾ ਕੰਬੋਜ ਸਿੰਘ ਦੇ ਵੱਲੋਂ ਵੰਡਿਆ ਜਾ ਰਿਹਾ ਹੈ।
ਹਾਂ।
ਪਹਿਲੇ ਆਏ ਸੀਗੇ ਸਾਡੇ ਕੋਲ ਹੜ੍ਹ ਵੇਲੇ ਵੀ, ਉਹਨਾਂ ਨੇ ਬਹੁਤ ਸਾਡੀ ਸੇਵਾ ਕੀਤੀ ਸੀਗੀ।
ਹਾਂ। ਹੂੰ
ਹੁਣ ਵੀ ਉਹਨਾਂ ਨੇ ਫਾਰਮ ਭਰਵਾਏ ਸੀ ਸੌ ਦੇ ਕਰੀਬ, ਤੇ ਅੱਜ ਜੋ ਰਾਸ਼ਨ ਹੈ ਉਹ ਵੰਡੀਦਾ ਵੰਡੀਤ ਜਾ ਰਿਹਾ ਹੈ ਸਾਡੇ ਪਿੰਡ ਢੰਡੀ ਕਦੀਮ ਦੇ ਵਿੱਚ।
ਅੱਛਾ। ਅੱਛਾ, ਉਸੇ ਸੌ ਫਾਰਮਾਂ ਦੇ ਮੁਤਾਬਕ ਹੈ।
ਹਾਂਜੀ ਹਾਂਜੀ, ਪੂਰਾ।
ਪਹਿਲਾਂ ਵੀ ਰਾਸ਼ਨ ਪਹੁੰਚਿਆ ਪਿੰਡ 'ਚ?
ਹਾਂਜੀ ਹਾਂਜੀ, ਪਹਿਲਾਂ ਵੀ ਪਹੁੰਚਿਆ, ਚਾਰਾ ਵੀ, ਰਾਸ਼ਨ ਵੀ, ਹੋਰ ਵੀ ਕਹਿੰਦੇ ਤੁਹਾਨੂੰ ਡੀਜ਼ਲ ਦੀ ਸਹਾਇਤਾ ਵੀ ਦੇਵਾਂਗੇ।
ਹਾਂ। ਇਸ ਰਾਸ਼ਨ ਦੇ ਵਿੱਚ ਕੀ ਕੀ ਦਿੱਤਾ ਜਾ ਰਿਹਾ ਅੱਜ?
ਇਸ ਰਾਸ਼ਨ ਦੇ ਵਿੱਚ ਜੋ ਰਸੋਈ ਦਾ ਸਮਾਨ ਹੈ ਉਹਦੇ ਵਿੱਚ ਸਾਰਾ ਹੀ ਆਮ ਮੁਹੱਈਆ ਕਰਵਾਇਆ ਜਾ ਰਿਹਾ।
ਹਾਂ। ਅੱਛਾ। ਕੀ ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਵਧੀਆ ਉਪਰਾਲਾ ਜੀ, ਜੋ ਹੜ੍ਹ ਪੀੜਤ ਨੇ ਉਹਨਾਂ ਦੇ ਵਿੱਚ ਰਾਸ਼ਨ ਵੰਡਿਆ ਜਾ ਰਿਹਾ, ਬਹੁਤ ਵਧੀਆ ਹੈ।
ਹੂੰ ਹੂੰ
ਸਾਡੇ ਨਾਲ ਸਹਿਯੋਗ ਦਿੱਤਾ ਇਹਨਾਂ ਨੇ, ਬਹੁਤ ਵਧੀਆ ਸਹਿਯੋਗ ਦਿੱਤਾ ਜਾ ਰਿਹਾ।
ਕਿਹੜਾ ਪਿੰਡ ਹੈ ਤੇ ਕੀ ਨਾਮ ਹੈ?
ਢੰਡੀ ਕਦੀਮ ਜੀ।
ਕੀ ਨਾਮ ਹੈ?
ਸੰਦੀਪ ਸਿੰਘ।
ਤੇ ਅੱਜ ਜਿਹੜਾ ਰਾਸ਼ਨ ਦਿੱਤਾ ਜਾ ਰਿਹਾ ਹੈ ਕਿਹਨਾਂ ਵੱਲੋਂ ਦਿੱਤਾ ਜਾ ਰਿਹਾ?
ਇਹ ਮੋਦੀ ਸਰਕਾਰ ਵੱਲੋਂ।
ਹਾਂ, ਫਾਰਮ ਭਰੇ ਸੀ ਪਹਿਲਾਂ?
ਹਾਂਜੀ।
ਕਿੰਨੇ ਪਰਿਵਾਰਾਂ ਨੂੰ ਅੱਜ ਵੰਡਿਆ ਜਾ ਰਿਹਾ?
ਸੌ ਦੇ ਕਰੀਬ।
ਸੌ ਦੇ ਕਰੀਬ। ਪਹਿਲਾਂ ਵੀ ਆਇਆ ਰਾਸ਼ਨ ਇੱਥੇ?
ਹਾਂਜੀ।